Hello, good morning ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਸਵੇਰੇ ਉੱਠ ਗਏ ਸੀਗੇ ਬਹੁਤ ਜਲਦੀ, ਸਾਢੇ ਚਾਰ ਵਜੇ। ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰ ਤੇ ਮੇਰੇ ਹਸਬੰਡ ਵੀ ਉੱਠ ਗਏ ਆ, ਰੈਡੀ ਹੋ ਗਏ ਆ ਤੇ ਉਹ ਕਰ ਰਹੇ ਆ ਆਪਣੇ ਵਾਲਾਂ ਨੂੰ ਕੌਮ ਤੇ ਨਾਲ ਬੰਨਣਗੇ ਦਸਤਾਰ। ਫਿਰ ਅਸੀਂ ਗੁਰੂ ਘਰ ਜਾਵਾਂਗੇ। ਗੁਰੂ ਘਰ ਜਾਣਾ ਨਾ ਹੁਣ ਸਵੇਰੇ, ਹਨਾ? ਸਿੰਘ ਸ਼ਹੀਦਾਂ ਦੇ ਗੁਰਦੁਆਰੇ ਮੱਥਾ ਟੇਕਣ ਜਾਣਾ ਤੇ ਦਸਤਾਰ ਸਜਾ ਲੈਣਗੇ। ਉਸ ਤੋਂ ਬਾਅਦ ਆਪਾਂ ਗੁਰੂ ਘਰ ਮੱਥਾ ਟੇਕ ਕੇ ਆਉਣਾ, ਫਿਰ ਅਸੀਂ ਆਪਣੇ ਕੰਮ ਤੇ ਨਿਕਲ ਜਾਣਾ ਹੈ। ਤੇ ਅਵਨੀਤ ਹਜੇ ਸੁੱਤੀ ਹੋਈ ਆ ਕਿਉਂਕਿ ਹਜੇ ਉਹ ਸਕੂਲ ਨਹੀਂ ਜਾਂਦੀ ਤੇ ਉਹ ਸੁੱਤੀ ਹੋਈ ਹੈ। ਮੈਂ ਤੇ ਮੇਰੇ ਹਸਬੈਂਡ ਉੱਠ ਗਏ ਆ ਸਵੇਰੇ ਸਵੇਰੇ। ਉਹ ਠੰਡ ਇਤਨੀ ਜ਼ਿਆਦਾ ਨਾ, ਬਹੁਤ ਜ਼ਿਆਦਾ ਠੰਡ ਹੈ। ਤੇ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜਿਹੜੇ ਮੇਰੇ ਬਲੌਗ ਆ ਪਲੀਜ਼ ਉਹਨਾਂ 'ਤੇ ਕਮੈਂਟ ਵੀ ਕਰਿਆ ਕਰੋ। ਜੋ ਤੁਸੀਂ ਦੇਖਦੇ, ਜੋ ਵੀ ਕਮੀ ਹੁੰਦੀ ਹੈ ਪਲੀਜ਼ ਮੈਨੂੰ ਦੱਸੋ ਔਰ ਸਪੋਰਟ ਕਰੋ ਤਾਂ ਕਿ ਮੈਂ ਵੀ ਅੱਗੇ ਅੱਛੇ ਤੋਂ ਅੱਛੇ ਤੁਹਾਡੇ ਲਈ ਕੰਟੈਂਟ ਔਰ ਅੱਛੇ ਬਲੌਗ ਲੈ ਕੇ ਆਵਾਂ, ਕਿਉਂਕਿ ਹਜੇ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ, ਬਟ ਮੈਂ ਫਿਰ ਵੀ ਟਰਾਈ ਕਰਦੀ ਹਾਂ ਕਿ ਮੈਂ ਅੱਛੇ ਤੋਂ ਅੱਛੇ ਵੀਡੀਓਜ਼ ਬਣਾਵਾਂ ਔਰ ਤੁਹਾਨੂੰ ਸਾਰਿਆਂ ਨੂੰ ਐਂਟਰਟੇਨਮੈਂਟ ਮਤਲਬ ਕਰਾਂ। ਅਤੇ ਚਲੋ ਹੁਣ ਅਸੀਂ ਗੁਰੂ ਘਰ ਚੱਲੇ ਹਾਂ ਅਤੇ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੀ ਹਾਂ ਔਰ ਉਸ ਤੋਂ ਬਾਅਦ ਜੋ ਵੀ ਦਿਨ 'ਚ ਜੋ ਵੀ ਅਸੀਂ ਕਰਾਂਗੇ, ਅੱਜ ਤੁਹਾਨੂੰ ਸਾਰਾ ਸ਼ੂਟ ਕਰਾਂਗੀ ਮੈਂ ਔਰ ਤੁਹਾਨੂੰ ਦੱਸਾਂਗੀ। ਉਠਾ ਸਕਿਆ ਹਨਾ।
ਤੂੰ ਕਿਹੜਾ ਉੱਠਣਾ?
ਅਸੀਂ ਚੜ੍ਹ ਗਏ ਗੁਰਦੁਆਰੇ, ਪਹੁੰਚ ਗਏ।
ਮੈਂ ਤਾਂ ਦੋ ਵਜੇ ਉੱਠਿਆ ਸੀ, ਉੱਠ ਕੇ ਬੈਠਾ, ਢਾਈ ਤਿੰਨ ਵਜੇ ਸੋ ਗਿਆ ਮੈਂ।
ਅੱਛਾ। ਹੁਣ ਮੈਂ ਜਾਣਾ ਮੰਡੀ, ਤਾਂ ਮੰਡੀ ਹੋ ਗਈ ਰੈਡੀ, ਤਾਂ ਆਪਾਂ ਗੁਰੂ ਘਰ ਮੱਥਾ ਟੇਕ ਕੇ ਆ ਗਏ ਸੀਗੇ। ਤਾਂ ਸਵੇਰੇ ਸਵੇਰੇ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਮਤਲਬ ਅਗਰ ਆਪਾਂ ਉੱਥੇ ਮੱਥਾ ਟੇਕ ਲਈਏ ਸਵੇਰੇ ਤਾਂ ਪੂਰਾ ਦਿਨ ਸਫਲ ਰਹਿੰਦਾ ਇਹ ਆਪਣੇ ਮਨ ਦੀ ਸੰਤੁਸ਼ਟੀ ਵੀ ਕਰਨਾ ਔਰ ਮਨ ਮਤਲਬ ਕਿ ਖੁਸ਼ ਰਹਿੰਦਾ ਇੱਦਾਂ ਹੀ ਸੰਪੂਰਨ ਆ। ਅਗਰ ਅਸੀਂ ਗੁਰੂ ਘਰ ਨਹੀਂ ਜਾਂਦੇ ਫਿਰ ਅਸੀਂ ਸੰਪੂਰਨ ਨਹੀਂ ਹੈਗੇ। ਤੁਸੀਂ ਜਿਹਨੂੰ ਗੁ- ਜਿਸ ਵੀ ਗੁਰੂ ਨੂੰ ਮੰਨਦੇ ਹੋ, ਤੁਸੀਂ ਰੋਜ਼ ਸਵੇਰੇ ਉੱਠ ਕੇ ਜਾਇਆ ਕਰੋ, ਉਹਨਾਂ ਬਹੁਤ ਪਰਮਾਤਮਾ ਕਿਰਪਾ ਕਰਦਾ, ਬਹੁਤ ਜ਼ਿਆਦਾ। ਜਦੋਂ ਪਰਮਾਤਮਾ ਕਿਰਪਾ ਕਰਦਾ ਨਾ, ਉਦੋਂ ਸਾਨੂੰ ਸਭ ਕੁਛ ਹੀ ਮਿਲ ਜਾਂਦਾ। ਸਾਨੂੰ ਫਿਰ ਪੈਸੇ ਦੀ ਲੋੜ ਨਹੀਂ ਮਿਲਦੀ, ਲੋੜ ਨਹੀਂ ਹੁੰਦੀ। ਫਿਰ ਸਾਨੂੰ ਮਤਲਬ ਕਿ ਪਰਮਾਤਮਾ ਦੀ ਕਿਰਪਾ ਵਿੱਚ ਬਹੁਤ ਖੁਸ਼ੀ ਆਨੰਦ ਹੈ। ਤੁਸੀਂ ਵੀ ਟਰਾਈ ਕਰਿਆ ਕਰੋ ਸਵੇਰੇ ਉੱਠ ਕੇ ਜਾਣ ਦੀ, ਅਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਤੁਸੀਂ ਕਿੱਦਾਂ ਚੱਲਦੇ ਕਿੱਦਾਂ ਨਹੀਂ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਤੁਸੀਂ ਗੁਰੂ ਘਰ ਜਾਇਆ ਕਰੋ। ਅਤੇ ਸਵੇਰੇ ਹੁਣ ਮੇਰੇ ਹਸਬੈਂਡ ਕਰ ਰਹੇ ਗੱਡੀ ਸਾਫ਼। ਤੇ ਅਸੀਂ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਸਵੇਰੇ ਸਵੇਰੇ?
ਵਾਹਿਗੁਰੂ।
ਬਸ ਇਹ ਜ਼ਿਆਦਾ ਨਹੀਂ ਬੋਲਦੇ, ਕਹਿੰਦੇ ਤੇਰਾ ਹੀ ਕੰਮ ਹੈ, ਤੂੰ ਹੀ ਵੀਡੀਓ ਬਣਾ। ਅਤੇ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰਿਆ ਕਰੋ, ਪਲੀਜ਼ ਪਲੀਜ਼ ਪਲੀਜ਼।
ਚਲੋ ਫਿਰ ਅੱਗੇ ਦੀ ਕਾਰਵਾਈ ਦੱਸਦੇ ਆ ਕੀ ਕਰਦੇ ਆ। ਤਾਂ ਅਸੀਂ ਹੁਣ ਮੰਡੀ ਤੋਂ ਆ ਗਏ ਆ, ਹੁਣ ਜਾ ਕੇ ਖਾਂਦੇ ਆ ਰੋਟੀ। ਤੇ ਉਹ ਜ਼ਿਆਦਾ ਨੀਂਦ ਦੇਖੋ ਕਿੰਨੀ ਆਈ ਹੈ, ਪਰ ਥਕਾਵਟ ਬਹੁਤ ਜ਼ਿਆਦਾ, ਪਰ ਅਸੀਂ ਕੰਮ ਕਰਨਾ ਅੱਜ।